ਪਿੰਡ ਨਿਆਲ ਤੇ ਆਸੇ-ਪਾਸੇ ਪਹੁੰਚੀ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇਨਸਾਫ ਪਸੰਦ ਲੋਕ ਹੋ। ਅਸੀਂ ਚੱਲ ਕੇ ਬਠਿੰਡੇ ਤੋਂ ਆਏ ਆ। ਕਿਉਂ ਆਏ ਆ? ਕੋਲੇ ਟਰੱਕ ਹੈਗੇ ਆ, ਜਿਹੜੇ ਟਰੱਕਾਂ ਦੇ ਮਾਲਕ ਆ, ਕਿਉਂਕਿ ਉਹ ਬੇਕਸੂਰ ਸੀ, ਉਹਨਾਂ ਦਾ ਕੋਈ ਕਸੂਰ ਨਹੀਂ ਸੀ, ਉਹ ਭੋਲੇ ਸੀ, ਆਪਦੀ ਜਾਨ ਦੇ ਗਏ। ਮੈਂ ਟਰੱਕਾਂ ਦੀ ਗੱਲ ਕਰਦਾ, ਜਿਹੜੇ ਸਾਡੇ ਜਾਣ ਪਛਾਣ ਵਾਲਾ ਕੋਈ ਟਰੱਕ ਹੈ, ਉਹ ਕਹਿੰਦੇ ਸਾਡਾ ਜੇ ਡਰਾਈਵਰ ਗੜਬੜ ਕਰੇ, ਅਸੀਂ ਉਹਨੂੰ ਫੋਨ ਤੇ ਮਾੜਾ ਮੋਟਾ ਕੁਝ ਕਹਿ ਦਈਏ, ਉੱਥੇ ਖੜਾ ਟਰੱਕ ਹੀ ਛੱਡ ਜਾਂਦਾ ਸੀ, ਉਹਦਾ ਕੁਝ ਨਹੀਂ ਕਰ ਸਕਦੇ। ਇਹ ਇੰਨੇ ਭੋਲੇ ਉੱਥੋਂ ਇੱਥੇ ਆਏ। ਜੇ ਇਹਨਾਂ ਨੇ ਕੋਈ ਚੋਰੀ ਕਰੀ ਹੁੰਦੀ ਤਾਂ ਇਹਨਾਂ ਨੂੰ ਕੀ ਲੋੜ ਸੀ, ਉੱਧਰ ਹੀ ਵਗ ਜਾਂਦੇ, ਕੀ ਕਰ ਲੈਂਦੇ ਇਹਨਾਂ ਦਾ ਉਹ। ਪਰ ਬੜੇ ਦੁੱਖ ਦੀ ਗੱਲ ਹੈ, ਹਜ਼ਾਰਾਂ ਦੇ ਹਿਸਾਬ ਨਾਲ ਪੰਜਾਬ ਦੇ ਵਿੱਚ ਟਰੱਕ ਡਰਾਈਵਰ ਆ, ਤੇ ਇੱਥੇ ਡਰਾਈਵਰ ਹੱਥ ਖੜਾ ਕਰਕੇ ਦੱਸੋ ਕਿੰਨੇ ਪਹੁੰਚੇ ਹੋਏ ਆ? ਬਹੁਤ ਘੱਟ। ਡਰਾਈਵਰਾਂ ਦੀ ਐਡੀ ਤਕੜੀ ਜੌਬ ਆ ਵੀ ਮੁਲਕ ਦਾ ਸਿਸਟਮ ਡਰਾਈਵਰਾਂ ਦੇ ਨਾਲ ਚੱਲਦਾ ਹੈ। ਹਾਲਾਂਕਿ ਜਿੰਨਾ ਖਾਣ ਪੀਣ ਦੀਆਂ ਵਸਤਾਂ, ਸਿਸਟਮ ਸਾਰਾ ਟਰੱਕਾਂ ਦੇ ਨਾਲ ਚੱਲਦਾ। ਜੇ ਇੱਕ ਦਿਨ ਵਾਸਤੇ ਪੂਰੇ ਪੰਜਾਬ ਦੇ ਟਰੱਕ ਡਰਾਈਵਰ ਜਿੱਥੇ ਟਰੱਕ ਹੈਗੇ ਉੱਥੇ ਹੀ ਖੜੇ ਕਰ ਦੇਣ ਤਾਂ ਡਾਟ ਪੈ ਜੂ ਡਾਟ। ਕਿੰਨੀ ਸ਼ਰਮ ਦੀ ਗੱਲ ਆ, ਅੱਜ ਛੇਵਾਂ ਦਿਨ ਹੋ ਗਿਆ ਲਾਸ਼ਾਂ ਲੈ ਕੇ ਤੁਸੀਂ ਸੜਕ ਤੇ ਬੈਠੇ ਹੋ, ਕੋਈ ਲੀਡਰ ਨਹੀਂ ਆਇਆ, ਕੋਈ ਮੰਤਰੀ ਨਹੀਂ ਆਇਆ। ਬਹੁਤ ਸ਼ਰਮ ਦੀ ਗੱਲ ਆ। ਆਪਾਂ ਕਹਿੰਦੇ ਸੀ ਆਮ ਆਦਮੀ, ਆਮ ਆਦਮੀ, ਅੱਜ ਆਮ ਆਦਮੀ ਦਾ ਮੁੱਖ ਮੰਤਰੀ ਤੁਹਾਡੇ ਇੱਥੇ ਨੇੜੇ ਸੁਨਾਮ ਆਉਣਾ ਹੈ। ਕੀ ਉਹਨੂੰ ਇੱਥੇ ਨਿਆਲ ਦਾ ਨਹੀਂ ਪਤਾ ਇੱਥੇ ਕੀ ਹੋ ਰਿਹਾ ਪਿਛਲੇ 6 ਦਿਨਾਂ ਤੋਂ? ਇੰਟੈਲੀਜੈਂਸ ਦੀਆਂ ਰਿਪੋਰਟਾਂ ਨਹੀਂ ਜਾਂਦੀਆਂ, ਅਖਬਾਰਾਂ ਦੀਆਂ ਖਬਰਾਂ ਨਹੀਂ ਜਾਂਦੀਆਂ? ਦੋ ਦੋ ਬੰਦੇ ਕਿਸੇ ਨੇ ਕੁੱਟ ਕੇ ਮਾਰਦੇ ਨੇ, ਮਜਬੂਰ ਕਰਦੇ ਨੇ ਮਰਨ ਵਾਸਤੇ। ਕੀ ਪਤਾ ਉਹ ਕਿੰਨੇ ਕੁ ਕੁੱਟੇ ਹੋਣਗੇ, ਕੀ ਪਤਾ ਉਹਨਾਂ ਨੂੰ ਮਾਵਾਂ ਭੈਣਾਂ ਬੈਠੀਆਂ ਕੋਈ ਕੱਪੜੇ ਲਾਹ ਕੇ ਨੰਗੇ ਕਰਕੇ ਕੋਈ ਵੀਡੀਓ ਬਣਾਈ ਹੋਵੇ, ਕੋਈ ਬੇਸ਼ਰਮੀ ਉਹਨਾਂ ਨੂੰ ਇਹੋ ਜਿਹੀ ਦਿੱਤੀ ਹੋਵੇ ਵੀ ਉਹ ਮਜਬੂਰ ਹੋ ਗਏ ਮਰਨ ਵਾਸਤੇ। ਕਿਉਂ ਨਹੀਂ ਸਾਡਾ ਪ੍ਰਸ਼ਾਸਨ ਘੋਖ ਪੜਤਾਲ ਕਰਦਾ? ਮੈਂ ਸੁਣਿਆ ਮੁੰਡੇ ਦੱਸਦੇ ਵੀ ਉਹ ਮੁੰਡਾ ਉਹ ਪੁਲਿਸ ਬੰਦਾ ਉਹ ਪੁਲਿਸ ਦੇ ਵਿੱਚ ਹੈ ਜਿਹੜਾ ਟਰੱਕ ਦਾ ਮਾਲਕ ਹੈ। ਕਿ ਇੱਕ ਮੁਲਾਜ਼ਮ ਨੂੰ ਫੜਨਾ ਔਖਾ ਕਿ ਇੱਕ ਆਮ ਬੰਦੇ ਨੂੰ ਫੜਨਾ ਔਖਾ? ਜਦੋਂ ਸਰਕਾਰ ਦੇ ਆਪ ਪੈਂਦੀ ਹੈ, ਉਦੋਂ ਇਹ ਮਿੰਟ 'ਚ ਹੀ ਇਹਨਾਂ ਨੂੰ ਬੰਦੇ ਲੱਭ ਜਾਂਦੇ ਆ। ਪਿੱਛੇ ਜੇ ਕੈਪਟਨ ਦੀ ਸਰਕਾਰ ਸੀ, ਮਹਾਰਾਣੀ ਪ੍ਰਨੀਤ ਕੌਰ ਦੇ ਖਾਤੇ 'ਚੋਂ ਕੋਈ ਠੱਗ ਨੇ 2-3 ਲੱਖ ਰੁਪਇਆ ਕਢਾ ਲਿਆ, ਕੁਝ ਕੁ ਘੰਟਿਆਂ ਦੇ ਵਿੱਚ ਹੀ ਉਹ ਬੰਦਾ ਇਹਨਾਂ ਨੇ ਫੜ ਲਿਆ। ਤੇ ਜਿਹੜਾ ਬੰਦਾ ਇੱਥੇ ਕਾਤਲ ਹੈਗਾ ਦੋ ਜਣਿਆਂ ਦਾ, ਉਹਦੀ ਕੋਈ ਪੁੱਛ ਪੜਤਾਲ ਨਹੀਂ, ਕਿੱਧਰ ਭੱਜ ਗਿਆ ਉਹ, ਕਿੱਧਰ ਲੰਘ ਗਿਆ। ਹਾਲਾਂਕਿ ਅੱਜ ਦੀ ਘੜੀ ਬੰਦਾ ਫੜਨਾ ਸਭ ਤੋਂ ਸੌਖਾ ਹੈ, ਪਰ ਨਹੀਂ ਫੜਨਾ ਅਗਲਿਆਂ ਨੇ, ਕਿਉਂਕਿ ਉਹ ਗਰੀਬ ਸੀ। ਕਿਸੇ ਤਕੜੇ ਲੀਡਰ ਦੇ ਬੇਟੇ ਹੁੰਦੇ, ਕਿਸੇ ਤਕੜੇ ਘਰ ਦੇ ਧੀ ਪੁੱਤ ਹੁੰਦੇ, ਤਾਂ ਤੁਹਾਨੂੰ ਇੱਥੇ ਸੜਕਾਂ ਤੇ ਬਹਿਣ ਦੀ ਜਾਂ ਮੀਂਹ 'ਚ ਭਿੱਜਣ ਦੀ ਲੋੜ ਨਹੀਂ ਸੀ।
ਫਿਰ ਮੇਰੇ ਵੀਰ ਟਰੱਕ ਡਰਾਈਵਰ ਗੁੱਸਾ ਕਰਨਗੇ ਜੇ ਕੋਈ ਮੇਰੇ ਵਰਗਾ ਕੋਈ 19 21 ਕੋਈ ਗਲਤੀ ਨਾਲ ਕੁਝ ਬੋਲ ਦਿੰਦਾ, ਉਹਦੇ ਸਾਰੇ ਇਕੱਠੇ ਹੋ ਕੇ ਮਗਰ ਪੈਂਦੇ ਆ ਉਹਦੇ। ਕੋਈ ਕਿਸੇ ਨੇ ਫੋਨ ਲਾ ਲਿਆ, ਕਿਸੇ ਨੇ ਗਾਲ ਕੱਢਤੀ, ਕਿਸੇ ਨੇ ਕੁਝ। ਤੇ ਹੁਣ ਉਹਨਾਂ ਨੂੰ ਦੀਂਹਦਾ ਨਹੀਂ ਪਿੰਡ ਨਿਆਲ ਦੇ ਵਿੱਚ ਕੀ ਹੋਈ ਜਾਂਦਾ, ਪਾਤੜਾਂ 'ਚ 6 ਦਿਨ ਹੋ ਗਏ, ਕਿਉਂ ਨਹੀਂ ਟਰੱਕ ਡਰਾਈਵਰ ਵੀਰ ਆ ਰਹੇ? ਐਡੀ ਤਕੜੀ ਤੁਹਾਡੀ ਜੌਬ ਆ, ਬੰਦੇ ਤੋਂ ਮਰਨ ਤੋਂ ਲੈ ਕੇ, ਜੰਮਣ ਤੋਂ ਲੈ ਕੇ ਮਰਨ ਤੱਕ ਡਰਾਈਵਰ ਦਾ ਹੱਥ ਹੁੰਦਾ ਬੰਦੇ ਦੀ ਜ਼ਿੰਦਗੀ 'ਚ। ਆ ਬੀਬੀਆਂ ਭੈਣਾਂ ਬੈਠੀਆਂ, ਕਿਸੇ ਭੈਣ ਕੋਲ ਬੱਚਾ ਹੁੰਦਾ ਤਾਂ ਆਪਾਂ ਐਂਬੂਲੈਂਸ ਤੇ ਲੈ ਕੇ ਆਉਂਦੇ, ਕੌਣ ਲੈ ਕੇ ਆਉਂਦਾ? ਡਰਾਈਵਰ। ਜਦੋਂ ਬੰਦੇ ਦੀ ਮੌਤ ਹੁੰਦੀ ਹੈ, ਐਂਬੂਲੈਂਸ ਕੌਣ ਲੈ ਕੇ ਆਉਂਦਾ? ਡਰਾਈਵਰ। ਤੇ ਵਿੱਚ ਵਿਚਾਲੇ ਸਾਰਾ ਸਿਸਟਮ ਡਰਾਈਵਰ ਨਾਲ ਹੀ ਜੁੜਿਆ ਹੋਇਆ, ਤੇ ਡਰਾਈਵਰ ਦੇ ਕੰਨਾਂ ਤੇ ਜੂੰ ਹੀ ਨਹੀਂ ਸਰਕਦੀ। ਡਰਾਈਵਰ ਵੀਰੋ, ਜੇ ਤੁਸੀਂ ਆਈਂ ਮਾਲਕਾਂ ਤੋਂ ਕੁੱਟ ਖਾਣੀ ਆ, ਆਈਂ ਤੁਸੀਂ ਜਲੀਲ ਹੋਣਾ, ਆਈਂ ਮਰਨਾ, ਫੇਰ ਭਾਈ ਤੁਹਾਡਾ ਰੱਬ ਰਾਖਾ। ਅੱਜ ਤੁਸੀਂ ਇੱਥੇ ਆ ਜਾਓ, ਜੇ ਅੱਜ ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਵਾ ਸਕੇ ਤਾਂ ਕਿਸੇ ਨੇ ਤੁਹਾਡੇ ਕੰਨੀ ਅੱਖ ਭਰ ਕੇ ਨਹੀਂ ਕਹੋ ਕਰਨਾ। ਮਾਲ ਘਟ ਵੀ ਜਾਂਦਾ ਹੈ, ਮਾਲ ਵੱਧ ਵੀ ਜਾਂਦਾ, ਚੋਰੀ ਵੀ ਹੋ ਜਾਂਦੀ, ਗੱਡੀ ਵੱਜ ਵੀ ਜਾਂਦੀ ਆ, ਉਲਟ ਵੀ ਜਾਂਦੀ ਆ, ਤੇ ਕੀ ਮਤਲਬ ਡਰਾਈਵਰ ਦੇ ਕੁੱਟਣ ਦਾ, ਕੀ ਮਤਲਬ ਵੀ ਮਾਲਕ ਨੂੰ, ਮਾਲਕ ਦਾ ਡਰਾਈਵਰ ਨੂੰ? ਕੋਈ ਨਿੱਕੀ ਮੋਟੀ ਗੱਲ ਥੋੜਾ ਇਹ। ਪਰ ਪਤਾ ਨਹੀਂ ਡਰਾਈਵਰ ਹੀ ਨਹੀਂ, ਡਰਾਈਵਰ ਵੀਰ ਕਿੰਨੇ ਤੁਹਾਡੇ ਤੇ ਖਨੌਰੀ, ਪਾਤੜਾਂ ਕਿੰਨੇ ਕਿੰਨੇ ਟਰੱਕ ਘੋੜੇ ਨੇ, ਕਿਉਂ ਨਹੀਂ ਕੋਈ ਆ ਰਿਹਾ? ਆਖਰ ਨੂੰ ਤਾਂ ਸਾਰੇ ਡਰਾਈਵਰ ਹੀ ਆ ਨਾ। ਕੋਈ ਜੇ ਤੁਸੀਂ ਆਖੋ 50 ਕਿੱਲਿਆਂ ਦਾ ਮਾਲਕ ਤਾਂ ਡਰਾਈਵਰੀ ਕਰਦਾ ਨਹੀਂ, ਨਾ 20 ਵਾਲਾ ਕਰੇ, ਆਮ ਘਰ ਦਾ, ਗਰੀਬ ਘਰ ਦਾ ਧੀ ਪੁੱਤ ਡਰਾਈਵਰੀ ਕਰੂ। ਇਹਨਾਂ ਦਾ ਇੱਕ ਹੀ ਨਹੀਂ ਹੁੰਦਾ ਯਾਰ, ਪਤਾ ਨਹੀਂ ਕਿਹੜੀ ਗੱਲੋਂ। ਆ ਪਿੱਛੇ ਜੇ 2023 ਦੇ ਐਂਡ ਤੇ ਇੱਕ ਆਹ ਕਾਨੂੰਨ ਜਿਹਾ ਲੈ ਕੇ ਆਏ ਸੀ, ਰੌਲਾ ਪਿਆ ਸੀ, ਉਦੋਂ ਇਹਨਾਂ ਨੇ ਇੱਕ ਦਿਨ ਵਾਸਤੇ ਟਰੱਕ ਰੋਕੇ ਸੀ, ਕਿਵੇਂ ਗਾਹ ਪੈ ਗਿਆ ਸੀ, ਲੋਕ ਤੇਲ ਭਰਾਉਣ ਨੂੰ ਭੱਜ ਲਏ ਸੀ। ਜੇ ਹੁਣ ਇੱਕ ਦਿਨ ਵਾਸਤੇ ਸਾਰੇ ਜਿੱਥੇ ਵੀ ਆ ਵੀਡੀਓ ਰਾਹੀਂ ਗੱਲਬਾਤ ਜਾਂਦੀ ਹੈ, ਜਿੰਨੇ ਵੀ ਡਰਾਈਵਰ ਹੈ, ਏਕਾ ਕਰਕੇ ਇੱਕ ਦਿਨ ਵਾਸਤੇ ਜਿੱਥੇ ਖੜਾ ਟਰੱਕ ਕੋਈ ਖਾਲੀ ਆ, ਭਰਿਆ, ਉੱਥੇ ਹੀ ਰੋਕ ਦੇਣ, ਕੀ ਸਰਕਾਰ ਦਾ ਡਾਟ ਨਹੀਂ ਪਊ? ਨਹੀਂ, ਕਿਉਂਕਿ ਅਸੀਂ ਮਤਲਬੀ ਜੇ ਲੋਕ ਹੋ ਗਏ ਰੇ, ਕਹਿੰਦਾ ਆਪਾਂ ਕੀ ਲੈਣਾ ਯਾਰ, ਕੋਈ ਮਰਿਆ ਕਦੋਂ ਦਾ ਮਰਿਆ। ਪਰ ਇਹ ਅੱਗ ਪਤਾ ਨਹੀਂ ਕੱਲ ਨੂੰ ਕਿਹਦੇ ਘਰੇ ਵਾ। ਇਹੋ ਜਿਹੇ ਹੰਕਾਰੇ ਲੋਕ ਬਹੁਤ ਨੇ ਪੰਜਾਬ ਦੇ ਵਿੱਚ, ਤੁਹਾਨੂੰ ਵੀ ਪਤਾ। ਇਹ ਤੁਹਾਨੂੰ ਆਮ ਬੰਦਿਆਂ ਨੂੰ, ਗਰੀਬ ਬੰਦਿਆਂ ਨੂੰ ਆਈਂ ਕੁੱਟਿਆ ਕਰਨਗੇ, ਆਈਂ ਮਾਰਿਆ ਕਰਨਗੇ। ਗਾਂਹ ਤੁਹਾਡੀ ਮਰਜ਼ੀ ਰਹਿ ਗਈ ਵੀ ਸਲਫਾਸ ਖਾ ਕੇ ਮਰਨਾ ਕਿ ਇੱਥੇ ਜਿਉਂਦੇ ਤੁਰੇ ਫਿਰਨਾ। ਹੁਣ ਉਹ ਇੰਨੇ ਸੱਚੇ ਸੁੱਚੇ ਬੰਦੇ ਸੀ, ਉਹ ਬਾਈ ਵੀਡੀਓ 'ਚ ਬੋਲੀ ਜਾਂਦਾ ਵੀ ਮੇਰੇ ਤੇ ਚਿੱਟੇ ਦੇ ਇਲਜ਼ਾਮ ਲਾਉਂਦਾ ਸੀ। ਚਿੱਟੇ ਵਾਲੇ ਨੂੰ ਜਿੰਨਾ ਮਰਜ਼ੀ ਕੁੱਟ ਲਓ, ਤੁਹਾਡਾ ਵੀ ਵਾਹ ਪਿਆ ਹੋਊਗਾ, ਕਦੇ ਉਹ ਮਰਦਾ? ਕਦੇ ਉਹ ਮਰਨ ਦੀ ਗੱਲ ਨਹੀਂ ਕਰਦਾ। ਜਿੰਨਾ ਮਰਜ਼ੀ ਕੁੱਟ ਲਓ, ਸੈਂਟਰ 'ਚ ਸੁੱਟ ਲਓ, ਮਾਰ ਦਿਓ, ਜਿੰਦਾ ਲਾ ਦਿਓ, ਕਦੇ ਮਰਨ ਦੀ ਗੱਲ ਨਹੀਂ ਕਰਦਾ, ਵਿੱਚ ਹੀ ਬੇਸ਼ਰਮ ਜਿਹਾ ਹੋ ਕੇ ਤੁਰਿਆ ਫਿਰੂ। ਦੂਜੀ ਗੱਲ ਚੋਰ, ਚੋਰ ਦੇ 1 ਵੱਜ ਗਈਆਂ, 10 ਵੱਜ ਗਈਆਂ, ਪਰ ਉਹ ਕਦੇ ਇਹ ਨਹੀਂ ਹੁੰਦਾ ਵੀ ਉਹਨੇ ਵੀ ਇਹੋ ਜਿਹੀ ਕੋਈ ਕਦਮ ਚੱਕ ਲਏ ਵੀ ਮਰਨ ਵਾਸਤੇ। ਉਹ ਬੰਦੇ ਸਾਧ ਸੀ, ਫੱਕਰ ਸੀ, ਸਹੀ ਸੀ, ਤਾਂ ਕਰਕੇ ਵਿਚਾਰੇ ਉਹ ਆਪਦੀ ਜਾਨ ਦੇ ਗਏ। ਨਹੀਂ ਉਹਨਾਂ ਨੂੰ ਰਾਹ ਰੱਬੇ ਲਿਜਾਉਣ ਦਾ ਵੀ ਯਾਰ ਇੱਕ ਮਾਲਕ ਡਰਾਈਵਰ ਦੇ ਪਿਓ ਵਰਗਾ ਹੁੰਦਾ, ਉਹਦਾ ਸਿਰ ਤੇ ਹੱਥ ਹੁੰਦਾ ਹਮੇਸ਼ਾ। ਗੱਡੀ ਵੱਜ ਜੇ, ਪਲਟ ਜੇ, ਲੱਗ ਜੇ, ਅੱਗ ਲੱਗ ਜੇ, ਜੋ ਮਰਜ਼ੀ ਹੋ ਜੇ, ਜੇ ਡਰਾਈਵਰ ਦੇ ਨਾਲ ਉਹਦਾ ਮਾਲਕ ਆ ਤਾਂ ਡਰਾਈਵਰ ਕਦੇ ਨਹੀਂ ਡੋਲਦਾ। ਸਾਡੇ ਆਪ ਦੇ ਮੇਰੇ ਖਾਸ ਬੰਦਿਆਂ ਕੋਲੇ ਕਈ ਕਈ ਟਰਾਲੇ ਨੇ, ਘੋੜੇ ਨੇ, ਬਹੁਤ ਕੁਝ ਹੁੰਦਾ। ਰੋਜ਼ ਹੀ ਗੱਡੀਆਂ ਪਲਟਦੀਆਂ, ਰੋਜ਼ ਹੀ ਐਕਸੀਡੈਂਟ ਹੁੰਦੇ ਆ, ਮਾਲ ਘਟ ਜਾਂਦਾ ਹੈ, ਪੈਸੇ ਚੋਰੀ ਵੀ ਹੋ ਜਾਂਦੇ ਆ, ਕਈ ਵਾਰੀ ਡਰਾਈਵਰ ਵੱਧ ਦਿਨ ਵੀ ਲਾ ਦਿੰਦੇ ਆ। ਪਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਡਰਾਈਵਰ ਨੂੰ ਆ ਕੇ ਕੁੱਟੋ। ਕੋਈ ਘੂਰ ਘੱਪ ਮਾੜੀ ਮੋਟੀ ਹੋ ਜਾਂਦੀ ਆ। ਪਰ ਹੁਣ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ, ਇੰਨੇ ਬੰਦੇ ਜਿੰਨੇ ਤੁਸੀਂ ਬੈਠੇ ਹੋ ਸਾਰੇ ਪਿੰਡ ਵਾਲੇ ਹੋ, ਪਹਿਲਾਂ ਤਾਂ ਤੁਹਾਡਾ ਪਿੰਡ ਬਹੁਤ ਵਧੀਆ, ਤੁਸੀਂ ਅੱਜ ਛੇਵੇਂ ਦਿਨ ਦੇ ਵਿੱਚ ਦਾਖਲ ਹੋ, ਮੀਂਹ ਪਈ ਜਾਂਦਾ, ਮਾਵਾਂ ਭੈਣਾਂ ਇੱਥੇ ਆ ਕੇ ਬੈਠੀਆਂ, ਇੱਕ ਉਹ ਵੀ ਆਮ ਘਰ ਦੇ ਧੀਏ ਪੁੱਤਾਂ ਨੂੰ ਇਨਸਾਫ ਮਿਲ ਸਕੇ। ਹਰ ਇੱਕ ਮਹਿਕਮੇ ਦੀ ਇੱਥੇ ਯੂਨੀਅਨ ਹੈ, ਹਰ ਇੱਕ ਮਹਿਕਮਾ ਇਕੱਠਾ ਇੱਕ ਦੂਜੇ ਦੀ ਮਦਦ ਕਰਦਾ, ਪਰ ਸਾਡੇ ਵੀਰ ਡਰਾਈਵਰ ਕਿਉਂ ਨਹੀਂ ਆਖੇ ਲੱਗਦੇ? ਐਡੀ ਵੱਡੀ ਘਟਨਾ ਕੀ, ਇਹਨੂੰ ਕਿਉਂ ਨਹੀਂ ਸਰਕਾਰ ਦੇ ਗਲੇ ਦੀ ਹੱਡੀ ਬਣਾਇਆ ਜਾਂਦਾ? ਦੂਜੀ ਗੱਲ, ਦੋ ਲਾਸ਼ਾਂ ਇਕੱਠੀਆਂ ਸੜਕ ਤੇ ਪਈਆਂ ਹੋਣ, ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਕੋਈ ਗੱਲ ਹੈ, ਕੋਈ ਬਣਦੀ ਹੈ ਇਹ? ਇਸ ਕਰਕੇ ਜਿੰਨੇ ਵੀ ਤੁਸੀਂ ਬੈਠੇ ਹੋ, ਯੋਧੇ ਹੋ, ਬਹਾਦਰ ਹੋ, ਇਸ ਤਰ੍ਹਾਂ ਹੀ ਡਟੇ ਰਹੋ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਉਹ ਜਿਹੜਾ ਰਾਖਸ਼ ਆ ਲਖਵਿੰਦਰ, ਜਿੰਨਾ ਚਿਰ ਫੜਿਆ ਨਹੀਂ ਜਾਂਦਾ, ਸੰਸਕਾਰ ਨਾ ਕਰਿਓ। ਕੁਝ ਨਹੀਂ ਹੁੰਦਾ, ਹੋਰ ਲੱਗ ਜਾਣਗੇ 2 ਦਿਨ। ਤੇ ਕਈ ਵਾਰੀ ਕੀ ਕਰਦੇ ਆ, ਆਪਾਂ ਭੋਲੇ ਬੰਦੇ ਹੁੰਦੇ ਆ, ਆਮ ਘਰਾਂ ਦੇ ਜਿਹੜੇ ਬੰਦੇ ਹੁੰਦੇ, ਇਹੋ ਜਿਹੇ ਕੰਮਾਂ 'ਚ ਨਹੀਂ ਆਏ ਹੁੰਦੇ, ਚਾਹੇ ਉਹ ਕੋਈ ਪਰਿਵਾਰ ਦਾ ਮੈਂਬਰ ਹੋਵੇ, ਪ੍ਰਸ਼ਾਸਨ ਹੋਵੇ ਜਿਹਨੂੰ ਭੁਲੋ ਲੈਂਦਾ, ਕੋਈ ਲਾਲਚ ਦੇ ਦਿੰਦਾ, ਕੋਈ ਹੋਰ ਕਿਵੇਂ ਨਾ ਕਿਵੇਂ ਕਰਕੇ ਧਰਨਾ ਚੁਕਾਉਣ ਦੀ ਕਰਦਾ। ਆਪਣੇ ਵਰਗੇ ਕਹਿੰਦੇ ਯਾਰ ਜਦੋਂ ਮਾਲਕ ਹੀ ਉਹਦੇ ਘਰ ਵਾਲਾ ਹੀ ਐ ਕਹੀ ਜਾਂਦਾ, ਆਪਾਂ ਅੜ ਕੇ ਖੜ ਕੇ ਕੀ ਕਰਨਾ। ਇਹ ਚੀਜ਼ ਦਾ ਧਿਆਨ ਰੱਖਿਓ। ਬਾਕੀ ਆ ਬਾਪੂ ਹੋਣੀ ਯੂਨੀਅਨ ਵਾਲੇ ਬੈਠੇ ਆ, ਮੈਥੋਂ ਜ਼ਿਆਦਾ ਸਿਆਣੇ ਆ। ਇਹ ਹੋ ਜਾਂਦਾ ਅਕਸਰ, ਫਿਰ ਦੂਜੇ ਬੰਦਾ ਜਿਵੇਂ ਉਹ ਕਹਿੰਦਾ ਹੁੰਦਾ ਮਾੜੇ ਦਾ ਮਿਹਾਤੀ ਹਾਰ ਜਾਂਦਾ। ਇਹ ਚੀਜ਼ ਦਾ ਧਿਆਨ ਰੱਖਿਓ ਵੀ ਜਿਹੜੇ ਉਹ ਬੰਦੇ ਆ ਮੇਨ, ਉਹ ਸਿੱਧੇ ਕਿਸੇ ਦੇ ਟੱਚ 'ਚ ਨਾ ਆਉਣ, ਇਕੱਲੇ ਨੂੰ ਕਿਤੇ ਪਰੇ ਲਿਜਾ ਕੇ ਤੁਹਾਡਾ ਧਰਨਾ। ਤੇ ਵਿੱਚ ਆ ਬਾਈ ਕਹੀ ਜਾਂਦੇ ਸੀ ਇੱਥੇ ਵੀ ਅਸੀਂ ਲਾਸ਼ਾਂ ਨੂੰ ਲੈ ਕੇ ਸ਼ਹਿਰ ਦੇ ਵਿੱਚ ਗੇੜਾ ਦੇਵਾਂਗੇ ਕੱਲ੍ਹ ਨੂੰ। ਬਾਕੀ ਤੁਸੀਂ ਜ਼ਿਆਦਾ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਪਰ ਮੈਂ ਇਹ ਚੀਜ਼ ਦੇ ਵਿੱਚ, ਇਹ ਚੀਜ਼ ਦੇ ਹੱਕਦਾਰ ਨਹੀਂ, ਕਿਉਂਕਿ ਜੇ ਤੁਸੀਂ ਇੱਥੋਂ ਉੱਠ ਕੇ ਤੁਰ ਪਏ, ਤੁਹਾਡੇ ਆਉਂਦਾ ਨਹੀਂ, ਤੁਹਾਡਾ ਨਾ ਟੈਂਟ, ਨਾ ਕੂਲਰ, ਨਾ ਟਰਾਲੀ, ਕੁਝ ਨਹੀਂ ਰਹਿਣਾ।
ਸਾਰਾ ਕੁਝ ਪੁਲਿਸ ਨੇ ਪੱਟ ਦੇਣਾ। ਇੱਥੇ ਆ ਕੇ 50 ਬੰਦੇ, 100 ਬੰਦਾ ਖੜ ਗਿਆ, ਤੁਹਾਡੀ ਹਿੰਮਤ ਨਹੀਂ ਹੋਣੀ ਇੱਥੋਂ ਦੀ ਮੁੜ ਕੇ ਇੱਥੇ ਆਉਣ ਦੀ। ਤੁਹਾਡੀ ਮਜਬੂਰੀ ਬਣ ਜੂ ਸੰਸਕਾਰ ਕਰਨਾ, ਤੁਹਾਨੂੰ ਕਿਤੇ ਰੁਕਣ ਵੀ ਨਹੀਂ ਦੇਣਾ, ਕਿਤੇ ਖੜਨ ਵੀ ਨਹੀਂ ਦੇਣਾ। ਇਸ ਕਰਕੇ ਇੱਥੇ ਤੁਸੀਂ ਜਿੱਥੇ ਵੀ ਲਾ ਲਿਆ, ਚਾਹੇ ਸਹੀ ਹੈ ਗਲਤ ਹੈ, ਜੋ ਵੀ ਫੈਸਲਾ ਸੋਚ ਵਿਚਾਰ ਕੇ ਤੁਸੀਂ ਲਿਆ ਹੋਇਆ, ਇੱਥੇ ਹੀ ਅੜੇ ਰਹੋ। ਤੇ ਆਹ ਦੇਖੋ, ਸ਼ਹੀਦ ਹੋ ਗਏ, ਉਹਨਾਂ ਨੂੰ ਭਗਤਾਂ ਬੰਦਿਆਂ ਨੂੰ ਰੱਬ ਵੀ ਰੋਂਦਾ ਯਾਰ। ਇੱਕ ਮਿੰਟ ਨਹੀਂ ਮੀਂਹ ਰੋਜ਼, ਮੈਂ ਅੱਜ ਦੂਜੀ ਵਾਰੀ ਆਇਆ, ਉਦੋਂ ਵੀ ਮੀਂਹ ਪੈਂਦਾ ਸੀ, ਅੱਜ ਵੀ ਮੀਂਹ ਪੈ ਰਿਹਾ। ਤੇ ਚਲੋ ਇਹ ਪਰਮਾਤਮਾ ਦਾ ਸਿਸਟਮ ਬਣਾਇਆ, ਬੰਦਾ ਜੰਮਦਾ ਵੀ ਹੈ, ਮਰਦਾ ਵੀ ਆ, ਪਰ ਇੰਨੇ ਕਰਮ ਮਾੜੇ ਕੀਤੇ ਹੋਏ ਵੀ 6-6 ਦਿਨ ਹੋ ਉਹਨਾਂ ਦੇ ਲਾਸ਼ਾਂ ਇੱਥੇ ਰੁਲ ਰਹੀਆਂ ਨੇ, ਕਿਸੇ ਲੀਡਰ ਨੇ, ਮੰਤਰੀ ਨੇ ਆ ਕੇ ਬਾਤ ਹੀ ਨਹੀਂ ਪੁੱਛੀ। ਸਾਰੀ ਘੋਖ ਪੜਤਾਲ ਹੋਵੇ, ਇਨਕੁਆਇਰੀ ਹੋਵੇ, ਬੰਦੇ ਫੜੇ ਜਾਣ, ਜਿੰਨੇ ਚਾਰ ਬੰਦੇ, ਪੰਜ ਬੰਦੇ ਲਿਖਾਏ ਆ। ਹੁਣ ਉਹ ਐਡਾ ਛੇਤੀ ਕਿੱਧਰੋਂ ਜਹਾਜ਼ ਚੜ੍ਹ ਗਿਆ, ਕਿੱਧਰ ਭੱਗ ਗਿਆ? ਉਹ ਇੱਥੇ ਹੀ ਹੋਊਗਾ। ਫੜਨ ਅੱਜ ਕੱਲ੍ਹ ਹਰੇਕ ਬੰਦੇ ਕੋਲ ਮੋਬਾਈਲ ਆ, ਹਰੇਕ ਇਹ ਤੋਂ ਮਿੰਟ 5 ਲੱਗਦੇ ਆ, ਸਭ ਪਤਾ ਜੀ ਮੈਂ ਇੱਥੇ ਖੜਾ, ਮੇਰਾ ਹਰੇਕ ਨੂੰ ਪਤਾ ਵੀ ਜਿਹਨੇ ਲੱਭਣਾ ਵੀ ਮੈਂ ਕਿੱਥੇ ਖੜਾ। ਅੱਜ ਕੱਲ੍ਹ ਬੰਦਾ ਲੱਭਣਾ ਕੋਈ ਔਖਾ ਨਹੀਂ। ਇਹ ਆਮ ਘਰਾਂ ਦੇ ਧੀ ਪੁੱਤ ਕਰਕੇ ਵੀ ਸੰਸਕਾਰ ਕਰਤਾ, ਮੁੜ ਕੇ ਗੱਲ ਢਿੱਲੀ ਪੈ ਜੂ, ਕਿਹਨੇ ਆਉਣਾ, ਕਿਹਨੇ ਜਾਣਾ ਹੈ। ਠੀਕ ਹੈ, ਸਭ ਤੁਹਾਨੂੰ ਪਤਾ, ਗੰਢ ਬੰਨ੍ਹੀ ਵੀ ਹੁੰਦੀ ਆ, ਉਦੋਂ ਗੱਲ ਹੋਰ ਹੁੰਦੀ ਆ, ਜਦੋਂ ਗੰਢ ਖੁੱਲ੍ਹ ਜੇ ਫਿਰ। ਹੁਣ ਆਹ ਬੀਬੀਆਂ ਭੈਣਾਂ ਬੈਠੀਆਂ, ਇਹਨਾਂ ਨੂੰ ਵੀ ਕੰਮ ਹੈ ਘਰੇ, ਤੁਹਾਨੂੰ ਵੀ ਕੰਮ ਹੈ ਸਾਰਿਆਂ ਨੂੰ। ਜਦੋਂ ਹੁਣ ਆਪਾਂ ਇੱਕ ਧਰਨਾ ਚੱਲ ਰਿਹਾ, ਆਪਾਂ ਸ਼ਰਮੋ ਸ਼ਰਮੀ ਲਾ ਲਓ ਜਾਂ ਆਉਣੇ ਆ ਯਾਰ ਵੀ ਯਾਰ ਉੱਥੇ ਆਪਾਂ ਪਹਿਲੇ ਦਿਨ ਵਗ ਗਏ, ਦੂਜੇ ਦਿਨ ਵਗ ਗਏ, ਅੱਜ ਵੀ ਆਪਾਂ ਕਿਉਂ ਇੱਕ ਦਿਨ ਖਾਤਰ ਘਾਈਏ, ਆਪਾਂ ਪਹੁੰਚ ਗਏ ਉੱਥੇ, ਹਾਜ਼ਰੀ ਲਵਾਈਏ ਵੀ ਇੱਕ ਇਨਸਾਫ ਆਪਾਂ ਉਹ ਦੋ ਆਮ ਘਰ ਦੇ ਧੀ ਪੁੱਤਾਂ ਨੂੰ ਇਨਸਾਫ ਦਵਾਈਏ। ਬੜਾ ਮਨ ਨੂੰ ਉਹਨਾਂ ਦੀ ਵੀਡੀਓ ਨੇ ਝੰਜੋੜ ਕੇ ਰੱਖਤਾ, ਜਦੋਂ ਉਹ ਕਹਿੰਦਾ ਵੀ ਬਾਈ ਮੇਰੇ ਹੱਥ 'ਚ ਤਾਂ ਮੋਬਾਈਲ ਆ, ਮੈਥੋਂ ਹੱਥ ਬੰਨ੍ਹੇ ਨਹੀਂ ਜਾਂਦੇ, ਤੂੰ ਹੱਥ ਬੰਨ੍ਹ ਲਾ। ਖਬਰ ਨਹੀਂ ਕਿੰਨਾ ਕੁ ਉਹਨਾਂ ਨੇ ਮਨ ਦੇ ਉੱਤੇ ਬੋਝ ਝੱਲਿਆ ਹੋਊਗਾ, ਕਿਵੇਂ ਜਿਹੜਾ ਟਾਈਮ ਉਹ ਕੁੱਟਦੇ, ਉਹਨੇ ਕੁੱਟਣ ਤੋਂ ਲੈ ਕੇ ਮਰਨ ਤੱਕ ਦੇ ਵਿੱਚ ਟਾਈਮ ਸੀ, ਕਿਵੇਂ ਉਹਨਾਂ ਨੇ ਲੰਘਾਇਆ ਹੋਊ। ਇਸ ਕਰਕੇ ਮੈਂ ਫੇਰ ਐਂਡ ਤੇ ਡਰਾਈਵਰ ਵੀਰਾਂ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਵੀ ਪੰਜਾਬ ਦੇ ਜਿੰਨੇ ਵੀ ਡਰਾਈਵਰ ਆ, ਜੇ ਤੁਸੀਂ ਇੱਕ ਦਿਨ ਵੀ ਟਰੱਕ ਖੜਾ ਕੇ ਇੱਥੇ ਪਹੁੰਚ ਜਾਓ ਜਾਂ ਨਾ ਵੀ ਪਹੁੰਚੋ, ਉੱਥੇ ਜਿੱਥੇ ਜਿੱਥੇ ਹੈਗੇ ਖਾਲੀ ਆ, ਭਰੇ ਆ, ਜੋ ਵੀ ਆ, ਸਾਰਾ ਸਿਸਟਮ ਖੜ ਜਾਊ, ਡਾਟ ਪੈ ਜੂ, ਜਿਵੇਂ ਤੁਸੀਂ ਕਹੋਗੇ ਉਵੇਂ ਹੋਊਗਾ। ਨਾਲੇ ਆਪਾਂ ਕਿਹੜਾ ਕੋਈ ਗਲਤ ਕਰਾਉਣਾ, ਜਿਨ੍ਹਾਂ ਨੇ ਸਾਰਿਆਂ ਨੂੰ ਓਪਨਲੀ ਪਤਾ ਕਿਹਨਾਂ ਨੇ ਕੁੱਟਿਆ, ਕਿਹਨਾਂ ਨੇ ਉਹਨਾਂ ਨੂੰ ਮਰਨ ਵਾਸਤੇ ਮਜਬੂਰ ਕੀਤਾ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਸਲਾਖਾਂ ਵਿੱਚ ਸੁੱਟਿਆ ਜਾਵੇ। ਇਹ ਜ਼ਾਲਮ ਲੋਕ ਹੁੰਦੇ ਆ, ਜੇ ਅੱਜ ਇਹ ਬਚ ਗਏ, ਮੁੜ ਕੇ ਇਹਨਾਂ ਨੂੰ ਮੋਹ ਪੈ ਜੂ, ਇਹਨਾਂ ਨੇ ਕਿਸੇ ਗਰੀਬ ਨੂੰ ਛੱਡਣਾ ਨਹੀਂ, ਹਰੇਕ ਨੂੰ ਫੜ ਕੇ ਕੁੱਟਿਆ ਕਰਨਗੇ। ਇਸ ਕਰਕੇ ਮੇਰਾ ਵੀਰ ਧਰਨਾ ਐਂ ਲਾਈ ਰੱਖਿਓ, ਹਿਲਾਇਓ ਨਾ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ। ਅੱਜ ਨਹੀਂ ਕੱਲ੍ਹ ਫੜਿਆ ਜਾਊ, ਫੜਨਾ ਤਾਂ ਉਹ ਪਊਗਾ ਹੀ, ਜਿੰਨਾ ਚਿਰ ਤੁਹਾਡਾ ਏਕਾ ਲੋਕਾਂ ਦੇ।